ਹਾਂਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਨਵੇਂ ਵਲੋਗ 'ਚ ਸਾਰਿਆਂ ਦਾ ਸਵਾਗਤ ਹੈ। ਤੇ ਅੱਜ ਆਈ ਮੱਸਿਆ ਦਾ ਦਿਨ ਤੇ ਅੱਜ ਤੁਹਾਨੂੰ ਲੈ ਕੇ ਚੱਲਦੇ ਹਾਂ ਹਰੀਪੁਰੇ ਮੱਸਿਆ ਤੇ ਤੇ ਉੱਥੋਂ ਦਾ ਤੁਹਾਨੂੰ ਇਤਿਹਾਸ ਦਿਖਾਉਣੇ ਆ। ਇਤਿਹਾਸਿਕ ਗੁਰਦੁਆਰੇ ਹੈਗੇ ਉੱਥੇ, ਗੁਰੂ ਨਾਨਕ ਪਾਤਸ਼ਾਹ ਜੀ ਤੇ ਗੁਰੂ ਗੋਬਿੰਦ ਸਿੰਘ ਜੀ ਉੱਥੇ ਦੋਨੇ ਪਧਾਰੇ ਸੀ। ਤੇ ਚਲੋ ਤੁਹਾਨੂੰ ਅੱਜ ਫਿਰ ਹਰੀਪੁਰੇ ਦੀ ਮੱਸਿਆ ਦਿਖਾਉਣੇ ਚੱਲ ਕੇ। ਚਲੋ ਜੀ, ਇਹ ਹੈਗਾ ਜੀ ਦਾਂਦੇ ਵਾਲਾ ਚੌਂਕ। ਪਹੁੰਚ ਗਏ, ਬਸ ਇੱਕ ਮਿੰਟ ਰਹਿ ਗਿਆ, ਉਸ ਤੋਂ ਬਾਅਦ ਆਪਾਂ ਹਰੀਪੁਰੇ ਐਂਟਰ। ਪਹੁੰਚ ਗਏ ਜੀ ਹਰੀਪੁਰਾ ਸਾਹਿਬ। ਚੱਲਦੇ ਹਾਂ ਅੰਦਰ, ਮੱਥਾ ਟੇਕਦੇ ਹਾਂ, ਦਿਖਾਉਣੇ ਤੁਹਾਨੂੰ ਅੰਦਰ ਦੀ ਰੌਣਕਾਂ। ਅੰਦਰ ਲੰਗਰ ਹਾਲ ਜੀ। ਚਲੋ ਵੀ ਜਵਾਨੋ। ਵਾਹਿਗੁਰੂ ਸੱਚਾ ਪਾਤਸ਼ਾਹ। ਧੰਨ ਗੁਰਸਿੱਖੀ। ਆਪਾਂ ਹੁਣ ਅੰਦਰ ਮੱਥਾ ਟੇਕ ਆਂਦਾ ਤੇ ਬੜ ਤੀਰਥ ਹਰੀਪੁਰ ਸਾਹਿਬ ਗੁਰਦੁਆਰੇ ਦਾ ਨਾਮ ਹੈ ਜੀ। ਤੇ ਹੁਣ ਤੁਹਾਨੂੰ ਸਰੋਵਰ ਸਾਹਿਬ ਦਿਖਾਉਣੇ ਆ। ਵੈਸੇ ਸੇਵਾ ਚੱਲੀ ਜਾਂਦੀ, ਕਾਰ ਸੇਵਾ ਇੱਥੇ। ਵਾਹਿਗੁਰੂ ਮਿਹਰ ਕਰੇ। ਦੇਖੋ ਕਿੰਨੀ ਗਾਰ ਹੈ ਸਾਰੀ ਕੱਢ ਕੇ ਕਈ ਲੋਕੀ ਆਪਣੇ ਖੇਤਾਂ 'ਚ ਵੀ ਪਾਉਂਦੇ ਲੈ ਜਾ ਕੇ, ਤੇ ਕਈ ਫਿਰ ਕਈ ਵਾਰੀ ਬਾਹਰ ਹੀ ਕਰ ਦਿੰਦੇ, ਮੰਨ ਲਓ ਜੋ ਵੀ ਹੈ। ਚਲੋ ਆਜੋ, ਪ੍ਰਸ਼ਾਦਾ ਛਕੀਏ ਇੱਕ। ਲਓ ਵੀ ਦਾਲੇ ਰੋਟੀ ਪ੍ਰਸ਼ਾਦਾ ਛਕੋ ਜੀ। ਲੋ ਜੀ, ਆ ਫ੍ਰੀ ਐਨਾਲਾਈਜ਼ ਹੈਗਾ, ਉਹ ਕੀ ਕਹਿੰਦੇ ਫੈਟ ਦਾ। ਤੇ ਰਾਜ ਕਹਿੰਦਾ ਫ੍ਰੀ ਦੀ ਚੀਜ਼ ਵੇਖ ਕੇ ਚੈੱਕ ਕਰਨੀ ਹੈ, ਕਹਿੰਦਾ ਫੈਟ ਚੈੱਕ ਕਰਾਉਣੀ। ਰਾਜ ਕਹਿੰਦਾ ਫੈਟ ਚੈੱਕ ਕਰਾਉਣੀ ਹੈ, ਫ੍ਰੀ ਦੀ ਚੀਜ਼ ਵੇਖੀ ਨਹੀਂ, ਫੈਟ ਚੈੱਕ ਕਰਾਉਣੀ। ਇਹਨੂੰ ਤੋਂਦ ਨਿਕਲ ਆ ਰਹੀ ਥੋੜੀ ਜਿਹੀ ਬਾਹਰ, ਤੇ ਚੈੱਕ ਕਰਾਉਣੀ ਹੈ। ਇਹਦੀ ਚੈੱਕ ਹੋ ਸਕਦੀ। ਬੂਟ ਹੈਗੇ ਚੱਕੇ ਗਏ। ਇੱਥੇ ਡਰੋਨ ਨਹੀਂ ਸਹੀ ਚੱਲ ਰਿਹਾ, ਸਾਰੇ ਪੇਸ਼ਕਸ਼ੀ ਡਰੋਨ ਦੀ ਵੇਖ ਰਹੇ ਨੇ। ਉੱਡ ਕਿਉਂ ਨਹੀਂ ਰਿਹਾ ਡਰੋਨ? ਉੱਡ ਕਿਉਂ ਨਹੀਂ ਰਿਹਾ? ਹੱਥ 'ਚ ਛੜੀਂਦਾ ਨਹੀਂ ਪਿਆ। ਆਜੋ ਅੱਗੇ ਚੱਲਦੇ ਆ। ਬਸ ਕਰੋ ਹੁਣ, ਆਜੋ ਆਪਣੇ।
ਉਹ ਹੱਥ 'ਚ ਚੱਲਣ ਵਾਲਾ ਹੀ ਹੋਣਾ ਨਾ ਬਸ।
ਇਹ ਹੱਥ 'ਚ ਪੰਖੇ ਕਮਾਉਣ ਵਾਲਾ ਹੈਗਾ ਜੀ। ਲਓ ਜੀ, ਰਾਮਪੁਰੀ ਚਾਕੂ ਵੀ ਲੈ ਲਿਆ ਆਪਾਂ, ਥੋੜਾ ਔਖਾ ਖੁੱਲਦਾ।
ਗਾ ਤੇ ਰਿਵਾਲਵਰ ਦੀ ਗਨ, ਰਿਵਾਲਵਰ ਗਨ ਦੀ ਸਲਾਹ ਬਣਦੀ ਵੀ ਹਾਲੀ।
ਤੇ ਇੱਕ ਗਨ ਵੀ ਲੈ ਲਈ। ਹੁਣ ਵੱਡੇ ਵੱਡੇ ਬਦਮਾਸ਼ ਦੇਖੋ। ਕਿੰਨੇ ਦੀ ਹੈ ਭਈਆ ਇਹ? ਡੈਮੋ ਵਾਸਤੇ ਰੱਖੀ? ਅੱਛਾ, ਮੈਂ ਕਿਹਾ ਬਾਹਰ ਜੇ ਪਈ ਨਾ ਅੱਗੇ ਤੇ ਅੱਗੇ ਤੇ ਗੋਲੀਆਂ ਨਾਲ ਪਈ ਹੁੰਦੀ ਹੈ।
ਚਲਦੀ ਹੈ ਯਾਰ, ਐਂ ਕਿਵੇਂ ਡੈਮ ਵਾਸਤੇ ਰੱਖੀ ਹੋਈ ਹੈ।
ਪੈਕਟ ਤੋਂ ਕੱਢ ਕੇ ਰੱਖਤੀ ਕਿਸੇ ਨੇ। ਹਰੀਪੁਰਾ ਸਾਹਿਬ ਮੱਥਾ ਟੇਕ ਲਿਆ ਤੇ ਹੁਣ ਆਪਾਂ ਚੱਲਦੇ ਆਂ ਜਿੱਥੇ ਸ੍ਰੀ ਗੁਰੂ ਗੋਬਿੰਦ ਸਾਹਿਬ ਜੀ ਸਾਹਿਬ ਜੀ ਆਏ ਸੀ, ਠੀਕ ਹੈ, ਤੇ ਤੁਹਾਨੂੰ ਉਹ ਗੁਰਦੁਆਰਾ ਦਿਖਾ ਕੇ ਲਿਆਉਣੇ ਆ।
ਗੁਰਦੁਆਰਾ ਅਕਾਲਗੜ੍ਹ ਨਾ। ਲਓ ਜੀ, ਪਾਣੀ ਸੇਵਾ ਸ਼੍ਰੀ ਰਾਮ ਸਰੂਪ ਸ਼ਰਮਾ ਜੀ। ਸ਼ਰਮਾ ਜੀ, ਧੰਨਵਾਦ ਬਹੁਤ ਬਹੁਤ ਪਾਣੀ ਵਾਸਤੇ, ਬਹੁਤ ਬਹੁਤ ਸ਼ੁਕਰੀਆ।
ਇਹ ਤੁਸੀਂ ਵੀਡੀਓ ਵੇਖ ਰਹੇ ਹੋ ਤਾਂ
ਤੁਸੀਂ ਵੀਡੀਓ ਵੇਖ ਰਹੇ ਹੋ, ਬਹੁਤ ਚੰਗਾ ਕੰਮ ਕੀਤਾ, ਪੁੰਨ ਦਾ ਕੰਮ।
ਅਸੀਂ ਕੌਣ ਲੁੱਟ ਰਹੇ ਹਾਂ।
ਆ ਲਓ ਜੀ, ਦਰਸ਼ਨ ਕਰੋ ਗੁਰਦੁਆਰਾ ਸਾਹਿਬ ਦੇ। ਹਰੀਪੁਰੇ ਆਉਣ ਤੋਂ ਬਾਅਦ ਸੰਗਤਾਂ ਫਿਰ ਇੱਥੇ ਵੀ ਨਤਮਸਤਕ ਹੋ ਕੇ ਜਾਂਦੀਆਂ। ਇੱਥੇ ਆਪਣੇ ਦਸਵੇਂ ਪਾਤਸ਼ਾਹ ਜੀ ਇਹ ਇਤਿਹਾਸ ਵੀ ਹੈਗਾ, ਅਕਾਲਗੜ੍ਹ ਸਾਹਿਬ ਗੁਰਦੁਆਰਾ ਜੀ। ਤੇ ਗੋਬਿੰਦ ਮਹਾਰਾਜ ਜੀ ਇੱਥੇ ਚਾਰ ਜੁਲਾਈ ਸਤਾਰਾਂ ਸੌ ਪੰਜ ਨੂੰ ਫੱਕਰ ਸਾਹਿਬ ਥੇੜੀ ਤੋਂ ਚੱਲ ਕੇ ਹਰੀਪੁਰੇ ਚਰਨ ਪਾਏ, ਰਾਤ ਨੂੰ ਵਿਸ਼ਰਾਮ ਕੀਤਾ ਸੀ ਇੱਥੇ। ਅੰਮ੍ਰਿਤ ਵੇਲੇ ਦੀਵਾਨ ਲਾ ਕੇ ਦੀਨ ਦੁਨੀਆ ਨੂੰ ਤਾਰਦੇ ਹੋਏ ਵਾਪਸ ਥੇੜੀ ਚਲੇ ਗਏ ਸੀ। ਸ਼੍ਰੀ ਗੁਰੂ ਤੀਰਥ ਸੰਗ੍ਰਹਿ ਗ੍ਰੰਥ ਪੰਨਾ ਇੱਕ ਸੌ ਬਿਆਸੀ ਤੇ ਤਿਰਾਸੀ ਵਿੱਚ ਰਚਿਤ ਹੈਗੇ ਜੀ। ਦੇਖੋ ਜੀ, ਬਹੁਤ ਸੋਹਣੀ ਇਮਾਰਤ ਬਣੀ ਹੋਈ ਹੈ, ਬਹੁਤ ਹੀ ਜ਼ਿਆਦਾ ਸੋਹਣੀ।
ਆ ਚਿੜੀਆਂ ਬਣਾਈਆਂ ਹੋਈਆਂ ਨਾ ਸਾਈਡ ਤੇ ਮਤਲਬ ਫੁਹਾਰੇ ਦੀਆਂ ਚਿੜੀਆਂ ਤਾਂ ਵਹਿੰਦੀਆਂ ਪਈਆਂ।
ਹਾਂ, ਇਹ ਫੁਹਾਰਾ, ਬਹੁਤ ਹੀ ਸੋਹਣਾ ਦ੍ਰਿਸ਼ ਤੁਸੀਂ ਵੇਖ ਸਕਦੇ ਹੋ।
ਘੁੱਗੀਆਂ ਨਹੀਂ ਗਈਆਂ, ਧਿਆਨ ਨਾਲ। ਉਹੀ ਚੱਲ ਹੁਣ ਇਹਦੇ ਦੱਸ ਘੁੱਗੀਆਂ
ਚਲੋ ਜੀ, ਅੰਦਰ ਚੱਲਦੇ। ਘੁੱਗੀਆਂ ਚਿੜੀਆਂ ਦੀ ਕਨਵਰਸੇਸ਼ਨ ਚੱਲ ਰਹੀ ਹੈ, ਘੁੱਗੀਆਂ ਕਿ ਚਿੜੀਆਂ।
ਤੇ ਚਿੜੀਆਂ ਨੇ। ਹੁਣ ਸਿੰਮੂ ਹੀ ਫਾਈਨਲ ਕਰੇਗਾ।
ਚਲੋ, ਜਦੋਂ ਸਤਾਰਾਂ ਸੌ ਪੰਜ ਈਸਵੀ ਨੂੰ ਗੁਰੂ ਗੋਬਿੰਦ ਪਾਤਸ਼ਾਹ ਇੱਥੇ ਆਏ ਸੀ ਤਾਂ ਉਹਨਾਂ ਨੇ ਇੱਥੇ ਆਪਣਾ ਆਪਦਾ ਘੋੜਾ ਬੰਨਿਆ ਸੀ ਰਾਤ ਦੇ ਵੇਲੇ, ਇੱਥੇ ਰਾਤ ਰੁਕੇ ਸੀ। ਇੱਥੇ ਸੰਗਤਾਂ ਆਉਂਦੀਆਂ, ਆਪਦਾ ਮੰਨ ਲਓ ਜੋ ਵੀ ਮਨ ਦੀ ਇੱਛਾ ਵਗੈਰਾ ਹੁੰਦੀ ਹੈ ਜਾਂ ਦੁੱਖ ਪਰੇਸ਼ਾਨੀ ਹੁੰਦੀ ਹੈ ਤੇ ਇੱਥੇ ਮੱਥਾ ਟੇਕ ਕੇ ਜਾਂਦੀ ਜਨਤਾ ਤੇ ਆਪਦਾ ਚੜਾਵੇ ਚੜਾ ਕੇ ਜਾਂਦੀ ਹੈ।
ਮੰਨਤ ਮੰਗਣ ਆ ਗਈ। ਕੀ ਹੋ ਸਕਦਾ ਸਾਲਟ ਨਮਕ ਚੜਾਇਆ
ਜਿਵੇਂ ਆ ਨਮਕ ਚੜਾਇਆ ਤੇ ਬੋਕਰਾਂ ਚੜਾਈਆਂ ਹੋਈਆਂ। ਇਹ ਵਣ ਉਸ ਵੇਲੇ ਦਾ ਹੈ ਜੀ, ਅਜੇ ਵੀ ਦੇਖੋ ਵੱਧ ਰਿਹਾ। ਫਿਰ ਗੁਰੂਆਂ ਦੇ ਚਰਨ ਲੱਗੇ ਤੇ ਫਿਰ ਘੋੜੇ ਵੀ ਅਮਰ ਹੀ ਸੀ ਸਾਰੇ।
ਇਹੀ ਚੱਲ ਜੇ ਹੁੰਦਾ ਨਾ।
ਲਓ ਜੀ, ਤੇ ਹੁਣ ਇੱਧਰ ਵੀ ਅਕਾਲਗੜ੍ਹ ਸਾਹਿਬ ਗੁਰਦੁਆਰਾ ਵੀ ਦੇਖ ਆਂਦਾ ਜੀ। ਤੇ ਹਰੀਪੁਰਾ ਸਾਹਿਬ ਦਾ ਤੁਹਾਨੂੰ ਇਤਿਹਾਸ ਦੱਸ ਦਈਏ ਅਸੀਂ ਵੀ ਮੋਟਾ ਮੋਟਾ ਵੀ ਇੱਥੇ ਜਦੋਂ ਗੁਰੂ ਨਾਨਕ ਪਾਤਸ਼ਾਹ ਜੀ ਦਾ ਜਦੋਂ ਵੇਲਾ ਸੀਗਾ ਤੇ ਇੱਥੇ ਪਿੰਡ ਹਰੀਪੁਰਾ ਸੀਗਾ, ਤੇ ਉਦੋਂ ਮੰਨ ਲਓ ਦੈਤ ਆਉਂਦਾ ਸੀ ਰਾਖਸ਼, ਤੇ ਉਹ ਆਉਂਦਾ ਸੀ ਤੇ ਸਾਰੇ ਘਰ ਵਗੈਰਾ ਸਾੜ ਜਾਂਦਾ ਸੀ, ਤੇ ਲੋਕੀ ਇੱਕ ਹਫ਼ਤਾ ਪਹਿਲਾਂ ਹੀ ਘਰ ਛੁੱਟ ਛੱਡ ਕੇ ਚਲੇ ਜਾਂਦੇ ਸੀਗੇ ਆਪਦੇ ਸਾਈਡ ਤੇ, ਫਿਰ ਬਾਅਦ ਚੋਂ ਆ ਕੇ ਘਰ ਦੁਬਾਰਾ ਬਣਾਉਂਦੇ ਸੀ। ਤੇ ਜਦੋਂ ਗੁਰੂ ਨਾਨਕ ਪਾਤਸ਼ਾਹ ਇੱਥੇ ਆਏ ਤੇ ਉਹਨਾਂ ਨੇ ਜਦੋਂ ਇੱਥੇ ਆਪਦਾ ਵਿਸ਼ਰਾਮ ਕੀਤਾ ਤੇ ਆਪਦਾ ਵਾਹਿਗੁਰੂ ਦਾ ਨਾਮ ਲਿਆ, ਤੇ ਸੰਗਤਾਂ ਵੀ ਦੇਖ ਕੇ ਉਹਨਾਂ ਨੂੰ ਆਉਣ ਲੱਗੀਆਂ, ਉਹਨਾਂ ਦੇ ਚਰਨੀ ਪਈਆਂ ਤੇ ਉਹਨਾਂ ਕੋਲ ਮੰਨ ਲਓ ਵੀ ਪਰਮਾਤਮਾ ਦਾ ਨਾਮ ਜਪਣ ਲੱਗ ਪਏ ਸਾਰੇ ਜਾਣੇ।
ਅੱਜ ਸਮ ਹਾਂ ਜੇ ਸਮੱਸਿਆ ਦੱਸੀ ਮੈਂ।
ਹਾਂ, ਤੇ ਉਹ ਉਹਨਾਂ ਨੇ ਫਿਰ ਜਦੋਂ ਗੁਰੂ ਪਾਤਸ਼ਾਹ ਜੀ ਨੇ ਪੁੱਛਿਆ ਵੀ ਤੁਹਾਨੂੰ ਕੋਈ ਤਕਲੀਫ ਹੈ ਇੱਥੇ, ਤੇ ਉਹਨਾਂ ਨੇ ਜਦੋਂ ਆਪਦੀ ਸਮੱਸਿਆ ਦੱਸੀ ਵੀ ਇੱਥੇ ਇੱਕ ਦੈਵ ਆਉਂਦਾ ਤੇ ਉਹ ਇੱਦਾਂ ਕਰਕੇ ਸਾਰੇ ਘਰ ਸੜ ਜਾਂਦਾ ਤੇ ਸਾਨੂੰ ਹਫ਼ਤਾ ਪਹਿਲਾਂ ਜਾਣਾ ਪੈਂਦਾ।
ਹਾਂ।
ਤੇ ਉਹ ਵੇਲਾ ਵੀ ਆ ਚੁੱਕਿਆ ਸੀ ਤੇ ਉਹਨਾਂ ਲੋਕਾਂ ਨੇ ਜਾਣਾ ਸੀ ਘਰ ਛੱਡ ਕੇ, ਤੇ ਗੁਰੂ ਪਾਤਸ਼ਾਹ ਨੇ ਕਿਹਾ ਵੀ ਹੁਣ ਨਹੀਂ, ਇਸ ਵਾਰ ਨਹੀਂ ਤੁਸੀਂ ਜਾਣਾ, ਤੇ ਐਤਕੀ ਆਊਗਾ ਤਾਂ ਆਪਾਂ ਦੇਖਦੇ ਹਾਂ, ਆਪਣੀ ਪੰਜਾਬੀ ਲੈਂਗੁਏਜ ਕੀ। ਤੇ ਜਦੋਂ ਉਹ ਆਇਆ ਤੇ ਉਹਨੇ ਦੇਖਿਆ ਸਾਰੀ ਸੰਗਤ ਵਾਹਿਗੁਰੂ ਦਾ ਨਾਂ ਲਈ ਜਾਂਦੀ ਸੀ ਬੈਠੀ ਗੁਰੂ ਪਾਤਸ਼ਾਹ ਅੱਗੇ, ਤੇ ਉਹ ਬੜਾ ਗੁੱਸਾ ਹੋਇਆ, ਕ੍ਰੋਧਿਤ ਹੋਇਆ ਮਤਲਬ, ਤੇ ਉਹ ਕਹਿਣ ਲੱਗਿਆ ਵੀ ਅੱਗੇ ਮੈਂ ਘਰ ਸਾੜਦਾ ਸੀ, ਹੁਣ ਐਤਕੀ ਤੁਹਾਨੂੰ ਵੀ ਸਾੜੂੰਗਾ। ਬੜਾ ਵੀ ਵਿਸ਼ਾਲ ਸੀ, ਉੱਚਾ ਲੰਮਾ ਸੀ ਤੇ ਪੂਰਾ ਰਾਖਸ਼ ਸੀਗਾ। ਤੇ ਜਦੋਂ ਉਹਨੇ ਨਿਗਾਹ ਗੁਰੂ ਪਾਤਸ਼ਾਹ ਵਾਲੇ ਪਾਸੇ ਮਾਰੀ, ਗੁਰੂ ਨਾਨਕ ਦੇਵ ਜੀ ਵਾਲੇ ਜਦ ਪਾਸੇ ਉਹਨਾਂ ਨੇ ਦੇਖਿਆ, ਤੇ ਉਹ ਇੱਕੋਦਮ ਮਤਲਬ ਕਿ ਵੀ ਉਹਨਾਂ ਦੇ ਪ੍ਰਕਾਸ਼ ਨਾਲ ਬੁੜਕ ਕੇ ਡਿੱਗ ਪਿਆ ਤੇ ਜਦੋਂ ਫਿਰ ਉੱਠਿਆ ਤੇ ਫਿਰ ਉਹ ਅ, ਗੁਰੂ ਜੀ ਦੇ ਚਰਨੀ ਪੈ ਗਿਆ। ਤੇ ਫਿਰ ਉਸ ਤੋਂ ਬਾਅਦ ਗੁਰੂ ਜੀ ਨੇ ਉਹ ਉਹਨਾਂ ਨੂੰ ਵੀ ਉਹਨਾਂ ਤੇ ਉਹ- ਉਹਨੂੰ ਮਾਫ ਕਰਤਾ, ਮਤਲਬ ਕਿ ਇੱਕ ਤਰਸ ਆ ਗਿਆ, ਹਾਂ, ਮੁਕਤ ਕਰਤਾ।
ਹਾਂ, ਉਹਨੂੰ ਮਤਲਬ ਮੁਕਤ ਕਰਤਾ, ਨਾਲੇ ਉਹਨੂੰ ਸਹੀ ਰਸਤੇ ਪਾਇਆ।
ਤੇ ਫਿਰ ਉਸ ਤੋਂ ਬਾਅਦ ਪਿੰਡ ਵਾਲਿਆਂ ਨੂੰ ਕਹਿ ਤਾ ਵੀ ਤੁਸੀਂ ਇੱਥੇ ਆਪਦਾ ਉਹ ਕੀ ਧਰਮਸ਼ਾਲਾ ਬਣਾਓ, ਨਾਮ ਜਪੋ ਤੇ ਆਏ ਗਏ ਦੀ ਸੇਵਾ ਕਰੋ।
ਹਾਂ, ਨਾਮ ਜਪਿਆ ਕਰੋ। ਹਾਂ, ਆਏ ਗਏ ਦੀ ਸੇਵਾ।
ਤੇ ਫਿਰ ਉਹ ਰਾਖਸ਼ ਨੂੰ ਵੀ ਕਹਿ ਤਾ, ਤੂੰ ਇੱਥੇ ਪਾਣੀ ਦੀ ਸੇਵਾ ਕਰਿਆ ਕਰੀਂ ਤੇ ਤੇਰੇ ਜਿਹੜੇ ਪਾਪ ਆ ਸਾਰੇ ਧੁਲ ਜਾਣਗੇ। ਤੇ ਇਹ ਇੱਥੋਂ ਦਾ ਇਤਿਹਾਸ ਸੀਗਾ ਜੀ। ਤੇ ਬਾਕੀ ਆਇਆ ਕਰੋ, ਵਧੀਆ ਮਤਲਬ ਕਿ ਆਪਣੇ ਇਤਿਹਾਸਿਕ ਜਗ੍ਹਾ ਹੈਗੀ ਹੈ। ਤੇ ਨਾਲ ਆਪਣੇ ਅਕਾਲਗੜ੍ਹ ਸਾਹਿਬ ਗੁਰੂ ਗੋਬਿੰਦ ਪਾਤਸ਼ਾਹ ਜਿੱਥੇ ਆਏ ਸੀ, ਤੇ ਉਹ ਵੀ ਵੇਖਿਓ।
ਫਾਜ਼ਿਲਕਾ ਵਾਲੇ ਜ਼ਰੂਰ ਆਉਣ,
ਤੇ ਪਿਛਲੇ ਵਲੌਗ 'ਚ
ਹਾਂ,
ਫਾਜ਼ਿਲਕਾ ਵਾਲੇ।
ਵੀ ਕਿਹਾ ਸੀ ਕਿ ਘੁੰਮਦੇ ਰਿਹਾ ਕਰੋ, ਜੇ ਨਹੀਂ ਘੁੰਮ ਸਕਦੇ
ਘੁੰਮਦੇ ਘੁਮਾਉਂਦੇ ਰਿਹਾ ਕਰੋ, ਚੰਗੀਆਂ ਗੱਲਾਂ ਵੀ ਤੁਹਾਨੂੰ, ਤੁਸੀਂ ਜਾਓਗੇ ਤਾਂ ਤੁਹਾਨੂੰ ਇਤਿਹਾਸ ਦਾ ਪਤਾ ਲੱਗੇਗਾ। ਜ਼ਰੂਰੀ ਨਹੀਂ ਹੁੰਦਾ ਵੀ ਆਪਾਂ ਕੋਈ ਫਨੀ ਚੀਜ਼ਾਂ ਹੀ ਦੇਖਣੀਆਂ, ਕੋਈ ਵਧੀਆ ਚੀਜ਼ਾਂ ਦੇਖਣਾ ਵੀ ਹੁੰਦੀਆਂ।
ਜੇ ਨਹੀਂ ਘੁੰਮ ਸਕਦੇ ਤਾਂ ਸਾਡੇ ਵਲੌਗ ਵੇਖ ਲਿਆ ਕਰੋ।
ਨਹੀਂ ਦੇ ਘੁੰਮ ਸਕਦੇ ਤੇ ਸਾਡੇ ਵਲੋਗ ਤੁਹਾਡੇ ਲਈ ਹਮੇਸ਼ਾ ਅਵੇਲੇਬਲ ਨੇ। ਚਲੋ ਮਿਲਦੇ ਹਾਂ ਜੀ ਫਿਰ।